ਤੁਸੀਂ ਸਾਰੇ ਦੇਖ ਸਕਦੇ ਹੋ ਜਿਹੜਾ ਅੰਬ ਪਾਪੜ ਅਸੀਂ ਆਪ ਬਣਾਇਆ, ਤੇ ਹੁਣ ਚਲੋ ਇਸ ਨੂੰ ਬਣਾਉਂਦੇ ਹਾਂ। ਜਿਸ ਲਈ ਸਭ ਤੋਂ ਪਹਿਲਾਂ ਅਸੀਂ ਅੰਬ ਲੈ ਲਏ, ਕੱਚੇ ਅੰਬ, ਜਿਹੜੇ ਕਿ ਸਾਡੇ ਖੇਤ ਵਿੱਚ ਬੂਟਾ ਲੱਗਿਆ ਹੋਇਆ ਸੀ, ਉੱਥੇ ਤੋਂ ਲਿਆਂਦੇ ਸੀ। ਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਜਿਹੜਾ ਛਿੱਲ ਲੈਣਾ ਹੈ ਉੱਪਰ ਤੋਂ, ਤੇ ਵਿੱਚ ਤੋਂ ਅੰਗੂਠੀ ਕੱਢ ਦੇਣੀ ਹੈ। ਤੇ ਹੁਣ ਆਪਾਂ ਇਸ ਨੂੰ ਜਿਹੜੇ ਛਿੱਲ ਲੈਂਦੇ ਆ। ਤੇ ਚੰਗੀ ਤਰ੍ਹਾਂ ਛਿੱਲਣ ਤੋਂ ਬਾਅਦ ਅਸੀਂ ਇੱਕ ਜਿਹੜਾ ਡੋਂਗਾ ਲੈਣਾ, ਉਸ ਵਿੱਚ ਪਾਣੀ ਪਾ ਕੇ ਜਿਹੜੇ ਅਸੀਂ ਛਿੱਲੇ ਹੋਏ ਸੀ ਤੇ ਅਸੀਂ ਉਹਦੇ ਵਿੱਚ ਇਸ ਨੂੰ ਡੁਬੋ ਦੇਣਾ ਚੰਗੀ ਤਰ੍ਹਾਂ, ਤਾਂ ਕਿ ਸਾਫ਼ ਹੋ ਜਾਏ। ਤੇ ਚੰਗੀ ਤਰ੍ਹਾਂ ਅਸੀਂ ਜਿਹੜਾ ਇਸ ਨੂੰ ਵਿੱਚ ਪਾ ਕੇ ਸਾਫ਼ ਕਰ ਲੈਣਾ ਹੈ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਹੈ ਪਾਣੀ ਵਿੱਚ ਡੁਬੋ ਕੇ ਸਾਫ਼ ਕਰ ਲਾਂਗੇ। ਤੇ ਹੁਣ ਜਿਹੜੇ ਸਾਫ਼ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਅਸੀਂ ਰੱਖ ਲਏ ਸਾਈਡ ਤੇ। ਤੇ ਹੁਣ ਇਹਨਾਂ ਦੇ ਜਿਹੜੇ ਅਸੀਂ ਕਰਨੇ ਆ ਛੋਟੇ ਛੋਟੇ, ਬਿਲਕੁਲ ਛੋਟੇ ਛੋਟੇ ਵੀ ਨਹੀਂ, ਮੀਡੀਅਮ ਸਾਈਜ਼ ਦੇ ਜਿਹੜੇ ਪੀਸ ਕਰਨੇ ਆ, ਜਿਹੜੇ ਕਿ ਪਾਣੀ 'ਚ ਉਬਾਲਣੇ ਨਾਲ ਚੰਗੀ ਤਰ੍ਹਾਂ ਜਿਹੜੇ ਸਾਡੇ ਮੈਸ਼ ਜਿਹੇ ਹੋਣ ਲੱਗ ਪਵੇ। ਤੇ ਹੁਣ ਅਸੀਂ ਜਿਹੜਾ ਗੈਸ ਚਾਲੂ ਕਰ ਲੈਣਾ ਤੇ ਇਸ ਉੱਤੇ ਕੜਾਹੀ ਰੱਖ ਕੇ ਪਾਣੀ ਪਾ ਕੇ, ਤੇ ਪਾਣੀ ਜਦੋਂ ਗਰਮ ਹੋ ਜਾਏ ਤੇ ਫਿਰ ਅਸੀਂ ਇਸ ਵਿੱਚ ਜਿਹੜੇ ਅੰਬ ਜਿਹੜੇ ਕੱਟੇ ਹੋਏ ਆ ਪਾ ਦੇਣੇ ਆ, ਕੱਚੇ ਅੰਬ। ਤੇ ਜਦੋਂ ਇਹ ਚੰਗੀ ਤਰ੍ਹਾਂ ਉਬਲ ਜਾਣਗੇ, ਇੱਕਦਮ ਮੈਸ਼ ਜਿਹੇ ਹੋਣ ਲੱਗ ਪੈਣਗੇ, ਤਾਂ ਫਿਰ ਅਸੀਂ ਗੈਸ ਬੰਦ ਕਰ ਦੇਣਾ।
ਤੇ ਹੁਣ ਅਸੀਂ ਇਸ ਦਾ ਜਿਹੜਾ ਪਾਣੀ ਅਲੱਗ ਕਰਤਾ ਤੇ ਇਸ ਨੂੰ ਸਾਈਡ ਤੇ ਕੱਢਤਾ। ਤੇ ਹੁਣ ਅਸੀਂ ਇਸ ਨੂੰ ਪਾ ਲੈਣਾ ਇੱਕ ਪਲੇਟ ਵਿੱਚ। ਤੇ ਪਲੇਟ ਵਿੱਚ ਪਾਉਣ ਤੋਂ ਬਾਅਦ ਅਸੀਂ ਇਸ ਨੂੰ ਜਿਹੜੇ ਚੰਗੀ ਤਰ੍ਹਾਂ ਮੈਸ਼ ਕਰ ਲੈਣਾ, ਇੱਕਦਮ ਮੈਸ਼ ਕਰ ਲੈਣਾ, ਵਿੱਚ ਗੱਡੀਆਂ ਗੁੱਡੀਆਂ ਜਿਹੜੀਆਂ ਨਾ ਰਵੇ। ਤੇ ਹੁਣ ਅਸੀਂ ਫੇਰ ਤੋਂ ਗੈਸ ਜਿਹੜਾ ਚਲਾਣਾ ਹੈ ਤੇ ਕੜਾਹੀ ਰੱਖ ਦੇਣੀ ਹੈ, ਜਾਂ ਕੋਈ ਵੀ ਤੁਸੀਂ ਬਰਤਨ ਲੈ ਸਕਦੇ ਹੋ। ਤੇ ਜਿਹੜਾ ਬਣਾਇਆ ਅਸੀਂ, ਇੱਕ ਅਸੀਂ ਲੈਣੀ ਹੈ ਚਾਹ ਪੁਣਨੀ ਤੇ ਉਸ ਵਿੱਚ ਪਾ ਕੇ ਤੁਸੀਂ ਕੋਈ ਵੀ ਕੱਪੜਾ ਲੈ ਸਕਦੇ ਹੋ ਕੋਟਨ ਦਾ, ਤੇ ਇਸ ਦਾ ਇੱਕਦਮ ਵਧੀਆ ਜੂਸ ਜਿਹਾ ਕੱਢ ਦੇਣਾ ਹੈ। ਜਿਹੜੀ ਵਿੱਚ ਮਾੜੀ ਮੋਟੀ ਗੂਟੀ ਗੂਟੀ ਹੋਊਗੀ, ਉਹ ਜਿਹੜੀ ਸਾਈਡ ਤੇ ਨਿਕਲ ਜਾਊਗੀ।
ਤੇ ਫਿਰ ਅਸੀਂ ਇਸ ਨੂੰ ਜਿਹੜਾ ਹੈ ਵਿੱਚ ਪਾ ਕੇ ਹਿਲਾ ਲੈਣਾ ਹੈ ਤੇ ਥੋੜ੍ਹਾ ਜਿਹਾ ਪਾਣੀ ਪਾ ਲੈਣਾ ਹੈ ਇਸ ਵਿੱਚ ਤੇ ਇਸ ਨੂੰ ਚੰਗੀ ਤਰ੍ਹਾਂ ਜਿਹੜਾ ਗਰਮ ਜਿਹਾ ਕਰ ਲੈਣਾ। ਤੇ ਜਦੋਂ ਇਹ ਥੋੜ੍ਹਾ ਜਿਹਾ ਗਰਮ ਹੋ ਜਾਏ ਤੇ ਉਸ ਤੋਂ ਬਾਅਦ ਅਸੀਂ ਇਸ ਵਿੱਚ ਪਾਣੀ ਹੈ ਖੰਡ। ਖੰਡ ਥੋੜ੍ਹੀ ਜਿਹੀ ਜ਼ਿਆਦਾ ਪਾਣੀ ਹੈ, ਤਾਂ ਹੀ ਤਾਂ ਇਹ ਵਧੀਆ ਤਰੀਕੇ ਨਾਲ ਬਣੂਗਾ। ਤੇ ਉਸ ਨੂੰ ਪਾ ਕੇ ਅਸੀਂ ਇਸ ਨੂੰ ਜਿਹੜਾ ਚੰਗੀ ਤਰ੍ਹਾਂ ਹੁਣ ਜਿਹੜਾ ਬਣਾ ਲੈਣਾ। ਤੇ ਹੁਣ ਅਸੀਂ ਜਿਹੜਾ ਗੈਸ ਘੱਟ ਕਰਕੇ ਇਸ ਵਿੱਚ ਪਾਣਾ ਆਪਣਾ ਫੂਡ ਕਲਰ। ਤੁਸੀਂ ਕੋਈ ਵੀ ਕਲਰ ਪਾ ਸਕਦੇ ਹੋ, ਇੱਥੇ ਮੈਂ ਗ੍ਰੀਨ ਲਿਆ ਹੈ। ਤੇ ਇਸ ਨੂੰ ਪਾਉਣ ਤੋਂ ਬਾਅਦ ਅਸੀਂ ਚੰਗੀ ਤਰ੍ਹਾਂ ਇਸ ਨੂੰ ਜਿਹੜਾ ਮਿਕਸ ਕਰ ਦੇਣਾ ਵਿੱਚ। ਤੇ ਹੁਣ ਜਿਹੜਾ ਇਹ ਸਾਡਾ ਬਣ ਗਿਆ ਤੇ ਅਸੀਂ ਗੈਸ ਬੰਦ ਕਰਕੇ ਤੇ ਇੱਕ ਪਲੇਟ ਲੈਣੀ ਹੈ ਤੇ ਉਸ ਵਿੱਚ ਅਸੀਂ ਜਿਹੜਾ ਥੋੜ੍ਹਾ ਜਿਹਾ ਮੱਖਣ ਲਾ ਲੈਣਾ, ਤੁਸੀਂ ਕੋਈ ਵੀ ਘੇ ਲਾ ਸਕਦੇ ਹੋ। ਤੇ ਉਸ ਤੋਂ ਬਾਅਦ ਇਸ ਵਿੱਚ ਪਾ ਕੇ ਇੱਕ ਇਹਦੀ ਲੇਅਰ ਬਣਾ ਲੈਣੀ ਹੈ ਮੀਡੀਅਮ ਸਾਈਜ਼ਡ, ਨਾ ਜ਼ਿਆਦਾ ਜਿਹੜੀ ਮੋਟੀ ਹੋਵੇ ਤੇ ਨਾ ਹੀ ਜ਼ਿਆਦਾ ਪਤਲੀ। ਤੇ ਹੁਣ ਅਸੀਂ ਇਸ ਨੂੰ ਜਿਹੜੇ ਹੈ ਬਾਹਰ ਧੁੱਪ ਵਿੱਚ ਰੱਖ ਆਵਾਂਗੇ ਤਾਂ ਕਿ ਚੰਗੀ ਤਰ੍ਹਾਂ ਇਹ ਜਿਹੜੀ ਹੈ ਇੱਕ ਜੰਮ ਜਿਹੀ ਜਾਵੇ ਤੇ ਫਿਰ ਵਧੀਆ ਤਰੀਕੇ ਨਾਲ ਉਤਰੇ, ਜਿਵੇਂ ਅੰਬ ਪਾਪੜ ਉਤਰ ਜਾਂਦਾ। ਤੇ ਹੁਣ ਅਸੀਂ ਧੁੱਪ ਵਿੱਚ ਰੱਖ ਦਿੰਦੇ ਹਾਂ ਇਸ ਨੂੰ।
ਤੇ ਹੁਣ ਜਦੋਂ ਮੈਂ 2 ਘੰਟੇ ਬਾਅਦ ਬਾਹਰ ਤੋਂ ਲਿਆਈ ਹੈ ਚੱਕ ਕੇ, ਤਾਂ ਇਹ ਵਧੀਆ ਤਰੀਕੇ ਨਾਲ ਬਣ ਗਿਆ ਸੀ, ਪਰ ਥੋੜ੍ਹਾ ਜਿਹਾ ਗਿੱਲਾ ਸੀ, ਜਿਹਦੇ ਨਾਲ ਸਾਡਾ ਥੋੜ੍ਹਾ ਜਿਹਾ ਪਲੇਟ ਨਾਲ ਲੱਗ ਗਿਆ। ਤੇ ਹੁਣ ਅਸੀਂ ਜਿਹੜੇ ਦੂਜੀ ਪਲੇਟ ਦਾ ਵੀ ਉਤਾਰ ਲਾਂਗੇ। ਤੁਸੀਂ ਦੇਖ ਸਕਦੇ ਹੋ ਪਹਿਲੀ ਪਲੇਟ ਵਾਲਾ ਕਿਵੇਂ ਜਿਹੜਾ ਉਤਰ ਗਿਆ ਹੈ, ਤੇ ਹੁਣ ਆਹ ਵੀ ਉਤਾਰ ਲੈਂਦੇ ਆ। ਤੇ ਹੁਣ ਮੈਂ ਇਸ ਦੀ ਕਟਿੰਗ ਕਰਾਂਗੀ ਤੇ ਇੱਕ ਗੋਲ ਗੋਲ ਸ਼ੇਪ ਜਿਹੀ ਬਣਾਵਾਂਗੀ। ਤੇ ਤੁਸੀਂ ਸਿੰਪਲ ਖਾਣਾ ਪਸੰਦ ਕਰਦੇ ਹੋ ਤਾਂ ਸਿੰਪਲ ਵੀ ਖਾ ਸਕਦੇ ਹੋ ਐਦਾਂ ਹੀ। ਤੇ ਜੇਕਰ ਤੁਸੀਂ ਥੋੜ੍ਹਾ ਥੋੜ੍ਹਾ ਨਮਕ ਲਗਾ ਕੇ ਖਾਣਾ ਚਾਹੁੰਦੇ ਹੋ ਤਾਂ ਵੀ ਬਹੁਤ ਟੇਸਟੀ ਲੱਗੇਗਾ। ਤਾਂ ਉੱਦਾਂ ਵੀ ਤੁਸੀਂ ਖਾ ਸਕਦੇ ਹੋ, ਚਾਹੇ ਕਾਲਾ ਨਮਕ ਲੈ ਲਓ, ਚਾਹੇ ਸਿੰਪਲ। ਤੇ ਇਹ ਸੀ ਅੱਜ ਦੀ ਸਾਡੀ ਵੀਡੀਓ, ਤੇ ਰੈਸਪੀ ਵਧੀਆ ਲੱਗੀ, ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Bye bye.